ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, Waheguru Ji Ki Fateh। ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦੇ ਬਾਰੇ ਹੈ। ਬਾਬਾ ਸ੍ਰੀ ਚੰਦ ਜੀ ਆਪਣੀ ਤਪੱਸਿਆ ਦੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਵੀ ਕਰਿਆ ਕਰਦੇ ਸਨ। ਉਹ ਲੋਕਾਂ ਨੂੰ ਹਮੇਸ਼ਾ ਸਿੱਖਿਆ ਦਿਆ ਕਰਦੇ ਸਨ ਕਿ ਲੋਕਾਂ ਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ ਤੇ ਨੇਕੀ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਤੇ ਦੂਜੇ ਪਾਸੇ ਗੋਰਖਨਾਥ ਦੇ ਚੇਲੇ ਜੋ ਹਿਮਾਲਿਆ ਉੱਤੇ ਰਹਿੰਦੇ ਸਨ, ਉਹ ਆਪਣੇ ਆਪ ਨੂੰ ਸਭ ਤੋਂ ਸ਼ਕਤੀਸ਼ਾਲੀ ਮੰਨਦੇ ਸਨ। ਤੇ ਜਦੋਂ ਇੱਕ ਦਿਨ ਇਹਨਾਂ ਸਿੱਧਾਂ ਨੇ ਆਪਣੇ ਚੇਲੇ ਕੋਲੋਂ ਬਾਬਾ ਸ੍ਰੀ ਚੰਦ ਜੀ ਦੀ ਮਹਿਮਾ ਸੁਣੀ ਤਾਂ ਇਹ ਅੰਦਰੋਂ ਅੰਦਰੀ ਈਰਖਾ ਦੇ ਨਾਲ ਭਰ ਗਏ ਤੇ ਆਖਣ ਲੱਗੇ ਕਿ ਧੰਨ ਗੁਰੂ ਨਾਨਕ ਦੇਵ ਜੀ ਦਾ ਇਹ ਪੁੱਤਰ ਕਦੇ ਵੀ ਸਾਡਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਗੋਰਖਨਾਥ ਦੇ ਚੇਲੇ ਹਾਂ ਤੇ ਸਾਡੇ ਮੁਖੋਂ ਨਿਕਲੇ ਹੋਏ ਬਚਨ ਪੱਥਰ ਤੇ ਲੀਕ ਹੁੰਦੇ ਹਨ, ਤੇ ਉਹ ਸ੍ਰੀ ਚੰਦ ਤਾਂ ਇੱਕ ਬੱਚਾ ਹੈ ਤੇ ਉਸਦੀ ਕੀ ਮਜਾਲ ਕਿ ਉਹ ਸਾਡੇ ਸਾਹਮਣੇ ਖੜਾ ਹੋ ਜਾਵੇ। ਗੋਰਖਨਾਥ ਦੇ ਚੇਲਿਆਂ ਨੂੰ ਆਪਣੀਆਂ ਸ਼ਕਤੀਆਂ ਉੱਤੇ ਬਹੁਤ ਜ਼ਿਆਦਾ ਹੰਕਾਰ ਸੀ ਤੇ ਇੰਨਾ ਬੋਲਦੇ ਬੋਲਦੇ ਉਹ ਆਪਣੇ ਵਿੱਚ ਸਲਾਹਾਂ ਕਰਨ ਲੱਗੇ ਤੇ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਬਾਬਾ ਸ੍ਰੀ ਚੰਦ ਜੀ ਇਸ ਸਮੇਂ ਕਿੱਥੇ ਹੋਣਗੇ? ਤਾਂ ਇੱਕ ਤੋਂ ਪਤਾ ਚੱਲਿਆ ਕਿ ਬਾਬਾ ਸ੍ਰੀ ਚੰਦ ਜੀ ਚੱਕ ਨਾਨਕ ਵਿਖੇ ਵਿਰਾਜਮਾਨ ਹਨ। ਤੇ ਉਹ ਬਾਬਾ ਸ੍ਰੀ ਚੰਦ ਜੀ ਦਾ ਮੁਕਾਬਲਾ ਕਰਨ ਦੇ ਲਈ ਪੰਛੀਆਂ ਵਾਂਗ ਉੜਦੇ ਹੋਏ, ਕਰਾਮਾਤਾਂ ਕਰਦੇ ਹੋਏ ਨਾਨਕ ਚੱਕ ਵਿਖੇ ਪਹੁੰਚ ਗਏ ਹਨ। ਤੇ ਜਦੋਂ ਸਿੱਧਾਂ ਨੇ ਆ ਕੇ ਬਾਬਾ ਸ੍ਰੀ ਚੰਦ ਜੀ ਦੇ ਮੁਖੜੇ ਦੇ ਦਰਸ਼ਨ ਕੀਤੇ ਹਨ, ਜੋ ਰੂਹਾਨੀ ਚਿਹਰਾ ਚੰਦ ਦੇ ਵਾਂਗ ਚਮਕ ਰਿਹਾ ਸੀ, ਤਾਂ ਉਹ ਅੰਦਰੋਂ ਅੰਦਰੀ ਸਮਝ ਗਏ ਕਿ ਬਾਬਾ ਸ੍ਰੀ ਚੰਦ ਜੀ ਕੋਈ ਆਮ ਨਹੀਂ, ਇਹਨਾਂ ਦੇ ਅੰਦਰ ਕੋਈ ਗਿਆਨ ਦਾ ਮਹਾਸਾਗਰ ਹੈ। ਗੋਰਖਨਾਥ ਦੇ ਚੇਲੇ ਭਾਵੇਂ ਸ੍ਰੀ ਚੰਦ ਜੀ ਦੇ ਮੁਖੜੇ ਦੀ ਦਾਬ ਨਾ ਝੱਲ ਸਕੇ, ਪਰ ਆਪਣੇ ਹੰਕਾਰ ਦੇ ਵਿੱਚ ਫਿਰ ਵੀ ਉਹ ਬਾਬਾ ਸ੍ਰੀ ਚੰਦ ਜੀ ਦੇ ਕੋਲ ਬੈਠ ਗਏ ਤੇ ਬਾਬਾ ਸ੍ਰੀ ਚੰਦ ਜੀ ਦੇ ਨਾਲ ਸਵਾਲ ਜਵਾਬ ਕਰਨ ਲੱਗੇ। ਉਹਨਾਂ ਨੇ ਬਾਬਾ ਜੀ ਦੇ ਨਾਲ ਕਈ ਈਰਖਾ ਭਰੇ ਸਵਾਲ ਵੀ ਕੀਤੇ। ਜਦੋਂ ਸ੍ਰੀ ਚੰਦ ਜੀ ਨੇ ਉਹਨਾਂ ਦੇ ਉੱਤਰਾਂ ਦੇ ਜਵਾਬ ਦਿੱਤੇ ਤਾਂ ਗੋਰਖਨਾਥ ਦੇ ਚੇਲਿਆਂ ਦੇ ਮਨਾਂ ਨੂੰ ਕੁਝ ਕੁ ਤਾਂ ਸ਼ਾਂਤੀ ਮਿਲੀ ਤੇ ਉਹਨਾਂ ਦੇ ਜੋ ਮਨ ਉੱਪਰ ਭਾਰ ਸੀ ਉਹ ਕੁਝ ਹੌਲਾ ਹੋ ਗਿਆ, ਪਰ ਉਹਨਾਂ ਦੇ ਅੰਦਰ ਜੋ ਹੰਕਾਰ ਸੀ ਉਹ ਹਾਲੇ ਵੀ ਉਹਨਾਂ ਨੂੰ ਟਿਕਣ ਨਹੀਂ ਸੀ ਦੇ ਰਿਹਾ। ਤੇ ਉਹਨਾਂ ਨੇ ਕਰਾਮਾਤਾਂ ਨਾਲ ਨੇੜੇ ਦੇ ਪਿੰਡਾਂ ਦੇ ਲੋਕਾਂ ਦੇ ਮਨਾਂ ਵਿੱਚ ਈਰਖਾ ਭਰ ਦਿੱਤਾ, ਕਿਉਂਕਿ ਉੱਥੋਂ ਬਾਬਾ ਸ੍ਰੀ ਚੰਦ ਜੀ ਦੇ ਲੰਗਰਾਂ ਦੀ ਰਸਦ ਆਇਆ ਕਰਦੀ ਸੀ, ਲੰਗਰ ਆਇਆ ਕਰਦਾ ਸੀ। ਪਿੰਡ ਵਾਲਿਆਂ ਦੇ ਮਨਾਂ ਵਿੱਚ ਈਰਖਾ ਭਰਨ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਨੂੰ ਆਖਣ ਲੱਗੇ ਕਿ ਸਾਨੂੰ ਬੜੀ ਜ਼ਿਆਦਾ ਭੁੱਖ ਲੱਗੀ ਹੈ, ਸਾਡੇ ਵਾਸਤੇ ਲੰਗਰਾਂ ਦਾ ਇੰਤਜ਼ਾਮ ਕਰੋ। ਲੰਗਰਾਂ ਨੂੰ ਇਕੱਠਾ ਕਰਨ ਦੇ ਲਈ ਬਾਬਾ ਸ੍ਰੀ ਚੰਦ ਜੀ ਦੀ ਸੇਵਕਾ ਬੀਬੀ ਕਮਲਾ ਉਸੇ ਪਿੰਡ ਦੇ ਵਿੱਚ ਉਗਰਾਹੀ ਕਰਨ ਦੇ ਲਈ ਚਲੀ ਗਈ, ਜਿੱਥੇ ਸਿੱਧਾਂ ਨੇ ਕਰਾਮਾਤਾਂ ਨਾਲ ਲੋਕਾਂ ਦਾ ਮਨ ਬਦਲ ਦਿੱਤਾ ਸੀ। ਪਰ ਇਸ ਵਾਰ ਉੱਥੋਂ ਦੇ ਲੋਕਾਂ ਨੇ ਬੀਬੀ ਕਮਲਾ ਜੀ ਨੂੰ ਕੁਝ ਨਾ ਦਿੱਤਾ। ਕਈ ਪਿੰਡ ਵਾਲਿਆਂ ਨੇ ਤਾਂ ਬੀਬੀ ਕਮਲਾ ਜੀ ਨੂੰ ਗਲਤ ਵਚਨ ਵੀ ਬੋਲੇ। ਪਿੰਡ ਵਾਲਿਆਂ ਦਾ ਏਡਾ ਮਾੜਾ ਵਿਵਹਾਰ ਦੇਖ ਕੇ ਬੀਬੀ ਕਮਲਾ ਜੀ ਨੂੰ ਗੁੱਸਾ ਆ ਗਿਆ ਤੇ ਉਸਨੇ ਪਿੰਡ ਵਾਲਿਆਂ ਨੂੰ ਸ਼ਰਾਪ ਦੇ ਦਿੱਤਾ ਕਿ ਇਸ ਪਿੰਡ ਦਾ ਥੇਹ ਹੋ ਜਾਵੇ। ਤੇ ਜਦੋਂ ਇਸ ਗੱਲ ਦਾ ਪਤਾ ਬਾਬਾ ਸ੍ਰੀ ਚੰਦ ਜੀ ਨੂੰ ਲੱਗਾ ਤਾਂ ਉਸਨੇ ਬੀਬੀ ਕਮਲਾ ਜੀ ਨੂੰ ਸਮਝਾਇਆ ਕਿ ਇਸ ਵਿੱਚ ਉਹਨਾਂ ਪਿੰਡ ਵਾਲਿਆਂ ਦਾ ਕੋਈ ਵੀ ਕਸੂਰ ਨਹੀਂ ਹੈ, ਕਿਉਂਕਿ ਸਿੱਧਾਂ ਨੇ ਆਪਣੀਆਂ ਕਰਾਮਾਤਾਂ ਦੇ ਨਾਲ ਪਿੰਡ ਵਾਲਿਆਂ ਦੇ ਮਨ ਬਦਲ ਦਿੱਤੇ ਹਨ ਤੇ ਤੂੰ ਪਿੰਡ ਵਾਲਿਆਂ ਨੂੰ ਸ਼ਰਾਪ ਦੇ ਕੇ ਚੰਗਾ ਨਹੀਂ ਕੀਤਾ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਕਿਉਂਕਿ ਤੂੰ ਵੀ ਸਾਡੀ ਸੇਵਕ ਹੈ, ਇਸ ਲਈ ਤੇਰੇ ਮੂੰਹੋਂ ਨਿਕਲਿਆ ਹੋਇਆ ਸ਼ਰਾਪ ਕਦੇ ਵੀ ਵਿਅਰਥ ਨਹੀਂ ਜਾਵੇਗਾ। ਇਹ ਵਚਨ ਸੁਣਨ ਤੋਂ ਬਾਅਦ ਬੀਬੀ ਕਮਲਾ ਬਹੁਤ ਜ਼ਿਆਦਾ ਆਪਣੇ ਉੱਪਰ ਪਛਤਾ ਰਹੀ ਸੀ। ਤਾਂ ਬਾਬਾ ਸ੍ਰੀ ਚੰਦ ਜੀ ਨੇ ਕਿਹਾ ਕਿ ਭਾਈ, ਤੂੰ ਇੱਕ ਕੰਮ ਕਰ, ਤੂੰ ਉਸ ਪਿੰਡ ਦੇ ਵਿੱਚ ਦੁਬਾਰਾ ਜਾ ਤੇ ਉੱਥੇ ਪਿੰਡ ਵਾਲਿਆਂ ਨੂੰ ਜਾ ਕੇ ਕਹਿ ਕਿ ਆਪਣਾ ਡੰਗਰ ਵੱਛਾ, ਆਪਣੇ ਬਾਲ ਬੱਚੇ ਲੈ ਕੇ ਪਿੰਡ ਤੋਂ ਬਾਹਰ ਆ ਜਾਵੋ, ਕਿਉਂਕਿ ਕੁਝ ਹੀ ਸਮੇਂ ਦੇ ਵਿੱਚ ਪਿੰਡ ਦਾ ਥੇਹ ਹੋ ਜਾਵੇਗਾ, ਪਿੰਡ ਬਰਬਾਦ ਹੋ ਜਾਵੇਗਾ। ਤੇ ਬੀਬੀ ਕਮਲਾ ਨੇ ਫਿਰ ਇਦਾਂ ਹੀ ਕੀਤਾ ਤੇ ਜਦੋਂ ਉਹਨਾਂ ਨੇ ਜਾ ਕੇ ਪਿੰਡ ਵਿੱਚ ਇਹ ਗੱਲ ਦੱਸੀ ਤਾਂ ਉਹ ਸਾਰੇ ਪਿੰਡ ਦੇ ਲੋਕ ਬੀਬੀ ਕਮਲਾ ਦੇ ਪੈਰਾਂ ਵਿੱਚ ਢਹਿ ਪਏ ਤੇ ਬੀਬੀ ਕਮਲਾ ਤੋਂ ਕੀਤੀ ਹੋਈ ਆਪਣੀ ਗਲਤੀ ਦੀ ਮਾਫੀ ਮੰਗਣ ਲੱਗੇ ਤੇ ਕਹਿਣ ਲੱਗੇ, ਸਾਥੋਂ ਭੁੱਲ ਚੁੱਕ ਹੋ ਗਈ ਅਣਜਾਣੇ ਦੇ ਵਿੱਚ। ਕਹਿੰਦੇ ਕਿ ਕਿਰਪਾ ਕਰਕੇ ਸਾਨੂੰ ਮਾਫ ਕਰ ਦਿਓ। ਪਰ ਹੁਣ ਬੀਬੀ ਕਮਲਾ ਦੇ ਹੱਥ ਵਿੱਚ ਕੁਝ ਵੀ ਨਹੀਂ ਸੀ। ਫਿਰ ਪਿੰਡ ਦੇ ਲੋਕ ਉੱਥੋਂ ਆਪਣਾ ਜ਼ਰੂਰੀ ਸਮਾਨ, ਆਪਣੇ ਬਾਲ ਬੱਚੇ ਤੇ ਪਸ਼ੂ ਡੰਗਰ ਲੈ ਕੇ ਪਿੰਡ ਤੋਂ ਬਾਹਰ ਆ ਗਏ ਤੇ ਕੁਝ ਹੀ ਸਮੇਂ ਦੇ ਵਿੱਚ ਉਹ ਪੂਰਾ ਪਿੰਡ ਥੇਹ ਹੋ ਗਿਆ। ਜਿਨ੍ਹਾਂ ਗੋਰਖਨਾਥ ਦੇ ਚੇਲਿਆਂ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਦੇ ਪ੍ਰਤੀ ਇੰਨੀ ਜ਼ਿਆਦਾ ਈਰਖਾ ਭਰੀ ਹੋਈ ਸੀ, ਉਹਨਾਂ ਚੇਲਿਆਂ ਨੂੰ ਬਾਬਾ ਸ੍ਰੀ ਚੰਦ ਜੀ ਫਿਰ ਵੀ ਭੋਜਨ ਛਕਾਉਣਾ ਚਾਹੁੰਦੇ ਸਨ। ਤੇ ਦੂਜੇ ਪਾਸੇ ਬੀਬੀ ਕਮਲਾ ਜੀ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਲੰਗਰ ਦੇ ਵਾਸਤੇ ਤਾਂ ਬਿਲਕੁਲ ਵੀ ਰਸਦ ਨਹੀਂ ਹੈ। ਤੇ ਰਸਦ ਨਾ ਹੋਣ ਦੇ ਬਾਵਜੂਦ ਵੀ ਬਾਬਾ ਸ੍ਰੀ ਚੰਦ ਜੀ ਨੇ ਬੀਬੀ ਕਮਲਾ ਨੂੰ ਕਿਹਾ, ਇਹ ਜੋ 84 ਜੋਗੀ ਹਨ, ਜੋ ਗੋਰਖਨਾਥ ਦੇ ਸਿੱਧ ਹਨ, ਇਹਨਾਂ ਨੂੰ ਪੰਗਤ ਦੇ ਵਿੱਚ ਬਿਠਾ ਦਿੱਤਾ ਜਾਵੇ। ਤੇ ਬੀਬੀ ਕਮਲਾ ਦੇ ਹੱਥ ਵਿੱਚ ਇੱਕ ਬਾਲਟੀ ਫੜਾ ਕੇ ਉਸ ਉੱਪਰ ਇੱਕ ਲਾਲ ਰੰਗ ਦਾ ਕੱਪੜਾ ਪਾ ਦਿੱਤਾ ਤੇ ਜਿਹੜਾ ਵੀ ਜੋਗੀ ਜੋ ਕੁਝ ਖਾਣ ਨੂੰ ਮੰਗਦਾ ਹੈ, ਉਸ ਨੂੰ ਉਸ ਦੀ ਇੱਛਾ ਦੇ ਮੁਤਾਬਕ ਸਭ ਕੁਝ ਵਰਤਾ ਦਿੱਤਾ ਜਾਵੇ। ਫਿਰ ਬੀਬੀ ਕਮਲਾ ਜਿੱਦਾਂ ਹੀ ਬਾਲਟੀ ਦੇ ਵਿੱਚ ਹੱਥ ਪਾਵੇ, ਉਦਾਂ ਹੀ ਜੋ ਜੋਗੀ ਮੰਗਣ ਉਹ ਵਿੱਚੋਂ ਨਿਕਲ ਆਵੇ। ਤੇ ਫਿਰ ਇਸ ਤਰ੍ਹਾਂ ਉੱਥੇ ਜੋ 84 ਸਿੱਧ ਆਏ ਸਨ, ਉਹਨਾਂ ਨੇ ਬਾਬਾ ਸ੍ਰੀ ਚੰਦ ਜੀ ਦੀ ਕਰਾਮਾਤ ਦੇ ਨਾਲ ਉੱਥੇ ਅਲੱਗ-ਅਲੱਗ ਪ੍ਰਕਾਰ ਦਾ ਭੋਜਨ ਛਕਿਆ ਤੇ ਭੋਜਨ ਛਕ ਕੇ ਸਾਰੇ ਸਾਧੂ ਬਹੁਤ ਜ਼ਿਆਦਾ ਪ੍ਰਸੰਨ ਹੋਏ ਤੇ ਜੋ ਉਹਨਾਂ ਦਾ ਕਠੋਰ ਪੱਥਰ ਵਰਗਾ ਦਿਲ ਸੀ, ਉਹ ਮੋਮ ਦੇ ਵਾਂਗ ਪਿਘਲ ਗਿਆ। ਤੇ ਸਾਰੇ ਸਿੱਧਾਂ ਨੇ ਝੁਕ ਕੇ ਬਾਬਾ ਸ੍ਰੀ ਚੰਦ ਜੀ ਨੂੰ ਨਮਸਕਾਰ ਕੀਤਾ ਤੇ ਉੱਥੋਂ ਜਾਣ ਦੀ ਆਗਿਆ ਵੀ ਮੰਗੀ। ਤੇ ਇਸ ਤੋਂ ਬਾਅਦ ਥੇਹ ਹੋ ਚੁੱਕੇ ਪਿੰਡ ਦੇ ਲੋਕ ਬਾਬਾ ਸ੍ਰੀ ਚੰਦ ਜੀ ਦੇ ਕੋਲ ਆ ਕੇ ਰੋਣ ਕੁਰਲਾਉਣ ਲੱਗੇ ਤੇ ਬਾਬਾ ਸ੍ਰੀ ਚੰਦ ਜੀ ਨੇ ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਦਿਲਾਸਾ ਦਿੱਤਾ ਕਿ ਭਾਈ, ਹੋਣੀ ਨੂੰ ਕੋਈ ਨਹੀਂ ਟਾਲ ਸਕਦਾ ਤੇ ਕਿਹਾ ਕਿ ਭਾਈ, ਬਸ ਸਬਰ ਰੱਖੋ, ਉਹ ਅਕਾਲ ਪੁਰਖ ਜ਼ਰੂਰ ਭਲਾ ਕਰੇਗਾ। ਤੇ ਪਿੰਡ ਵਾਲੇ ਅੱਖਾਂ ਭਰ ਕੇ ਆਪਣੀ ਗਲਤੀ ਦਾ ਪਛਤਾਵਾ ਕਰਨ ਲੱਗੇ ਤੇ ਸ੍ਰੀ ਚੰਦ ਜੀ ਨੂੰ ਕਹਿਣ ਲੱਗੇ ਕਿ ਕਿਰਪਾ ਕਰਕੇ ਬਾਬਾ ਜੀ, ਸਾਨੂੰ ਦੱਸੋ ਕਿ ਸਾਡਾ ਪਿੰਡ ਹੁਣ ਕਦੋਂ ਆਬਾਦ ਹੋਵੇਗਾ। ਤੇ ਸ੍ਰੀ ਚੰਦ ਜੀ ਨੇ ਕਿਹਾ ਕਿ ਅਸੀਂ ਇਸ ਜਗ੍ਹਾ ਤੇ ਜੋ ਬਰਗਦ ਦਾ ਰੁੱਖ ਲਗਾਇਆ ਹੈ, ਜਦੋਂ ਇਹ ਰੁੱਖ ਤੁਹਾਡੇ ਪਿੰਡ ਤੱਕ ਪਹੁੰਚ ਜਾਵੇਗਾ, ਉਦੋਂ ਤੁਹਾਡਾ ਪਿੰਡ ਫਿਰ ਤੋਂ ਆਬਾਦ ਹੋ ਜਾਵੇਗਾ। ਤੇ ਇਹ ਸੀ ਇਤਿਹਾਸ ਬਾਬਾ ਸ੍ਰੀ ਚੰਦ ਜੀ ਦੀ ਇੱਕ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।